ਪੰਜਾਬ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਹੈ, ਮਾਣਯੋਗ DGP ਸਾਹਿਬ Punjab, special DGP ANTF Sardar Kuldeep Singh IPS, Shri Nilabh Kishore ADG ANTF, AIG Ashwani Gotial ma'am, ਇਹਨਾਂ ਦੀਆਂ ਡਾਇਰੈਕਸ਼ਨਸ ਤੇ ANTF Firozpur range ਦਾ ਕਾਫੀ ਦਿਨਾਂ ਤੋਂ, ਦਿਨਾਂ ਤੋਂ ਨਹੀਂ, ਇਵਨ ਮਹੀਨਿਆਂ ਤੋਂ ਇੱਕ ਆਪਰੇਸ਼ਨ ਚੱਲ ਰਿਹਾ ਸੀ, ਜਿਹਦੇ ਵਿੱਚ ਅਸੀਂ ਸੰਦੀਪ ਸਿੰਘ, ਇੱਕ ਬੰਦਾ ਜੋ ਕਿ ਕਪੂਰਥਲਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਸੀ, ਇਹਨੂੰ ਅਸੀਂ ਟਰੈਕ ਕਰ ਰਹੇ ਸੀ। ਇਹਦੀ ਸਾਨੂੰ ਇਨਪੁਟ ਸੀ ਕਿ ਇਹ ਇੱਥੇ ਆਉਂਦਾ ਹੈ ਐਂਡ ਇੱਥੋਂ ਕੋਈ ਖੇਪ ਜਿਹੜੀ ਹੈ ਹੈਰੋਇਨ ਦੀ ਲੈ ਕੇ ਜਾਂਦਾ ਹੈ ਕਾਫੀ ਵੱਡੀ। ਸੋ ਇਹਦੀ ਪੈੜ ਨੱਪਦੇ ਨੱਪਦੇ ਕੱਲ ਸਾਡੀ ਟੀਮ ਨੂੰ ਜਦੋਂ ਪਤਾ ਲੱਗਾ ਕਿ ਇਹ ਇੱਥੇ ਆਪਣੀ ਗੱਡੀ ਤੇ ਆਇਆ ਵਾ ਐਂਡ ਆਪਣੀ ਇਹ ਖੇਪ ਲੈ ਕੇ ਜਾ ਰਿਹਾ, ਸੋ ਇਹਨੂੰ ਇੱਕ ਬਹੁਤ ਜ਼ਿਆਦਾ ਹੌਟ ਚੇਜ਼ ਜਿਹਨੂੰ ਆਪਾਂ ਕਹਿੰਦੇ ਆ, ਉਹ ਚੇਜ਼ ਹੋਈ, ਜਿਹਦੇ ਦੌਰਾਨ ਈਵਨ ਸਾਡੀ ਗੱਡੀਆਂ ਦਾ ਥੋੜਾ ਬਹੁਤ ਈਵਨ ਨੁਕਸਾਨ ਵੀ ਹੋਇਆ। ਬਟ ਉਸ ਤੋਂ ਬਾਅਦ ਇਹਨੂੰ ਫਾਈਨਲੀ ਰਾਉਂਡ ਅਪ ਕੀਤਾ ਗਿਆ। ਜਦੋਂ ਇਹਦੀ ਗੱਡੀ ਦੀ ਤਲਾਸ਼ੀ ਕੀਤੀ ਗਈ ਤੇ ਉਹਦੇ ਵਿੱਚੋਂ ਫਿਰ ਸਾਨੂੰ 50 ਕਿਲੋ ਜਿਹੜੀ ਹੈਰੋਇਨ ਆ ਉਹ ਬਰਾਮਦ ਹੋਈ, ਜੋ ਕਿ ਇਹ ਕਿਤੋਂ ਅੱਗਿਓਂ ਕਿਸੇ ਕੋਲੋਂ ਲੈ ਕੇ ਆ ਰਿਹਾ ਸੀ, ਅੱਗੇ ਇਹਨੇ ਡਿਲੀਵਰ ਕਰਨੀ ਸੀ।
ਸਰ, ਦੱਸਿਆ ਜਾ ਰਿਹਾ ਕਿ ਅੱਗੇ ਵੀ ਕਈ
ਇਹ ਕਿੱਥੋਂ ਲੈ ਕੇ ਆਇਆ?
ਇਹ ਪਾਕਿਸਤਾਨ ਤੋਂ ਡਰੋਨ ਰਾਹੀਂ ਆਈ ਸੀ ਜਾਂ ਪਾਕਿਸਤਾਨ ਤੋਂ ਵੈਸੇ ਇਹਨੇ ਮੰਗਵਾਈ ਸੀ?
ਮੁਕੱਦਮਿਆਂ 'ਚ ਹੈਗਾ ਇਹ।
ਜਿੱਥੋਂ ਇਹ ਕਨਸਾਈਨਮੈਂਟ ਲੈ ਕੇ ਗਿਆ ਜੀ, ਉਹ ਪਿਛਲੇ ਲਿੰਕ ਤੋਂ ਵੈਸੇ ਪਤਾ ਲੱਗੂਗਾ, ਬਟ ਜੋ ਸਾਨੂੰ ਮਤਲਬ ਮੁੱਢਲੀ ਜਾਂਚ ਤੋਂ ਲੱਗ ਰਿਹਾ ਹੈ, ਉਹੀ ਪਾਕਿਸਤਾਨ ਦਾ ਲਿੰਕ ਹੀ ਹੈ।
ਸਰ, ਇਹ ਕਿਤੇ ਦੇਣ ਜਾ ਰਿਹਾ ਸੀ ਜਾਂ ਕਿਤੋਂ ਲੈ ਕੇ ਆ ਰਿਹਾ ਸੀ?
ਇਹ ਲੈ ਕੇ ਆ ਰਿਹਾ ਸੀ, ਅਜੇ ਇਹਨੇ ਫਰਦਰ ਅੱਗੇ ਦੇਣ ਜਾਣੀ ਸੀ।
ਸਰ, ਇਹਦੇ ਪਹਿਲਾਂ ਮਾਮਲੇ ਕਿੰਨੇ ਕੁ ਦਰਜ ਹੈ ਤੇ ਮਤਲਬ ਪਹਿਲਾਂ ਕਹਿੰਦੇ ਜੇਲ੍ਹ 'ਚ ਵੀ ਰਿਹਾ ਜਾਂ ਜਾਣਕਾਰੀ ਜਿਹੜੀ ਸਾਹਮਣੇ ਆ ਰਹੀ ਹੈ?
ਜੀ, ਇਹਦੇ ਤੇ ਪਹਿਲਾਂ ਟੋਟਲ 8 ਮੁਕੱਦਮੇ ਦਰਜ ਨੇ, ਜਿਨ੍ਹਾਂ ਵਿੱਚੋਂ 5 ਮੁਕੱਦਮੇ NDPS act ਦੇ ਦਰਜ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਕਮਰਸ਼ੀਅਲ ਕੇਸ ਵੀ ਦਰਜ ਹੈ। ਤੇ ਇਹ ਹੁਣ ਰੀਸੈਂਟਲੀ 3 ਨਵੰਬਰ ਨੂੰ ਹੀ ਕਪੂਰਥਲਾ ਜੇਲ੍ਹ ਚੋਂ ਬਾਹਰ ਆਇਆ ਸੀ।
ਸਰ, इसके परिवार में भी कोई मामला दर्ज है?
ਬਾਹਰ ਤੋਂ ਆਉਂਦੇ ਨਾਲ ਹੀ ਇਹਨੇ ਮਾਲ ਮੰਗਵਾ ਲਿਆ ਜੀ?
ਹਾਂਜੀ।
ਜੇਲ੍ਹ ਤੋਂ ਬਾਹਰ ਆਉਂਦੇ ਹੀ ਇਹਨੇ ਸ਼ੁਰੂ ਕਰਤਾ ਕੰਮ?
ਇਹਨੇ ਬਾਹਰ ਆਉਂਦੇ ਹੀ ਸ਼ੁਰੂ ਕਰਤਾ ਜੀ, ਇਸ ਤੋਂ ਪਹਿਲਾਂ।
ਗੱਡੀ ਦੀ ਡਿਟੇਲ ਕੀ?
ਇਹਦੀ ਵਾਈਟ ਕਲਰ ਦੀ ਸੀ ਕੀਆ ਸੈਲਟੋਸ ਗੱਡੀ ਸੀ, ਜਿਸ ਤੋਂ ਕੱਲ ਅਸੀਂ ਇਹਨੂੰ।
ਸਰ, ਪਰਿਵਾਰ में भी कोई मामला दर्ज है?
ਇਹਦੇ ਵਿੱਚ ਇਹਦੀ ਵਾਈਫ ਤੇ ਇੱਕ ਪਰਚਾ ਦਰਜ ਹੈ ਜੀ।
ਗੱਡੀ ਆਪਦੀ ਆ, ਗੱਡੀ ਆਪਦੀ ਸੀ ਇਹਦੀ?
ਗੱਡੀ ਇਹਦੇ ਫੈਮਿਲੀ ਦੇ ਨਾਮ ਤੇ ਸੀ।
ਸਰ, ਜਿਹੜਾ ਸੰਖੇਪ ਮੁਕਾਬਲਾ ਤੁਸੀਂ ਦੱਸ ਰਹੇ ਹੋ, ਉਹ ਕਿੰਨੇ ਰਾਉਂਡ ਚੱਲੇ ਉੱਥੇ?
ਉੱਥੇ ਸਾਨੂੰ, ਕਿਉਂਕਿ ਇਹ ਜਦੋਂ ਮੁਲਾਜ਼ਮ ਦੇ ਉੱਪਰ ਸਾਡੇ ਗੱਡੀ ਚੜਾ ਦੇਣ ਲੱਗਾ ਸੀ ਬਿਲਕੁਲ, ਉਹਦੇ ਵਿੱਚ ਸਾਨੂੰ ਕੁਝ ਰਾਉਂਡ ਫਾਇਰ ਕਰਨਾ ਪਿਆ, ਜੋ ਕਿ ਅਸੀਂ ਹਵਾਈ ਕੀਤਾ, ਜਿਸ ਤੋਂ ਬਾਅਦ ਇਹਨੂੰ ਫਿਰ ਅਸੀਂ ਕਾਬੂ ਕਰ ਲਿਆ।
ਸਰ, ਜਿਹੜੇ 8 ਮਾਮਲੇ ਉਹ ਸਾਰੇ NDPS ਦੇ?
ਨਹੀਂ, ਪੰਜ ਉਹਨਾਂ ਦੇ ਵਿੱਚੋਂ NDPS ਦੇ ਨੇ, ਬਾਕੀ ਕੁਝ ਹੋਰ ਐਕਸਾਈਜ਼ ਦੇ ਤੇ ਇੱਕ ਦੋ IPC ਦੇ।
ਸਰ, ਗੱਡੀ 'ਚ ਇੱਕੋ ਹੀ ਸੀਗਾ, ਇਕੱਲੇ?
ਇਹ ਇਕੱਲਾ ਹੀ ਸੀ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
सर, जेल में रह के भी इसका संपर्क था
ਤਸਕਰਾਂ ਦਾ?
ਇਹਦੇ ਜੇਲ੍ਹ ਦੇ ਦੌਰਾਨ ਤਾਂ ਨਹੀਂ ਅਸੀਂ ਅਜੇ ਕਹਿ ਸਕਦੇ, ਅਸੀਂ ਫਰਦਰ ਇਨਵੈਸਟੀਗੇਸ਼ਨ ਦੇਖਾਂਗੇ, ਬਟ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ ਇਹਨੇ ਆਪਣੀ ਐਕਟੀਵਿਟੀ ਸਟਾਰਟ ਕਰਤੀ ਹੈ।
ਕਿੱਥੋਂ ਦਾ ਰਹਿਣ ਵਾਲਾ ਜੀ ਇਹ?
ਇਹ ਹੈਗਾ ਜੀ ਤਲਵੰਡੀ ਚੌਧਰੀਆਂ ਦੇ ਕੋਲ ਇਹਦਾ ਪਿੰਡ ਹੈ, ਜ਼ਿਲ੍ਹਾ ਕਪੂਰਥਲਾ ਦੇ ਵਿੱਚ।
ਸਰ, ਜਿਹੜੀ ਨਸ਼ੇ ਦੀ ਖੇਪ ਹੈ, ਕਿੱਥੋਂ ਲੈ ਕੇ ਆ ਰਿਹਾ ਸੀ, ਇਹ ਜਿਹੜੀ ਕੋਈ ਜਾਣਕਾਰੀ ਹੈ ਸਾਹਮਣੇ?
ਇਹ ਜਲਾਲਾਬਾਦ ਸਾਈਡ ਤੋਂ ਲੈ ਕੇ ਆ ਰਿਹਾ ਸੀ, ਜਿੱਥੋਂ ਸਾਡੀ ਚੇਜ਼ ਸਟਾਰਟ ਹੋਈ ਹੈ। ਫਿਰ ਇਹਨੂੰ ਮਮਦੋਟ ਦੇ ਏਰੀਆ ਦੇ ਵਿੱਚ ਰਾਉਂਡ ਅਪ ਕੀਤਾ ਗਿਆ।
ਸਰ, ਕਿੰਨੀ ਟੋਟਲ ਕਿੰਨੀ ਸੀ?
ਟੋਟਲ ਸੀਗੀ ਜੀ 50 ਕਿਲੋ 14 ਗ੍ਰਾਮ।
ਠੀਕ। ਸਰ, ਇਹਦਾ ਕੋਈ ਪਾਕਿਸਤਾਨ ਦੇ ਨਾਲ ਤਾਰ ਜੁੜੀਆਂ ਲੱਗਦੀਆਂ ਨੇ, ਸੰਭਾਵਨਾ ਹੈਗੀਆਂ?
ਡੈਫੀਨਿਟਲੀ ਜੀ, ਇਹਦੀਆਂ ਤਾਰਾਂ ਜੁੜੀਆਂ ਨੇ ਡਾਇਰੈਕਟ, ਬਟ ਉਹ ਹੁਣ ਕਿੱਥੇ, ਕਿਹੜੇ ਲੈਵਲ ਤੇ, ਕਿਵੇਂ ਇਹਨੇ ਕੀਤਾ, ਉਹ ਅਸੀਂ ਅਜੇ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆਏ।
ਸਰ, ਹਥਿਆਰ ਵੀ ਆਇਆ ਕੋਈ ਬਰਾਮਦ?
ਨਹੀਂ, ਹਥਿਆਰ ਨਹੀਂ ਬਰਾਮਦ ਹੋਇਆ ਜੀ।
ਟਾਈਮ ਕਿੰਨਾ ਕੁ ਹੋਇਆ ਸੀ ਇਹਨੂੰ ਜੇਲ੍ਹ ਚੋਂ ਆਏ ਨੂੰ?
3 ਨਵੰਬਰ ਨੂੰ ਬਾਹਰ ਆਇਆ ਸੀ।
ਤੇ ਉਹਨਾਂ ਦਿਨਾਂ 'ਚ ਪਹਿਲਾਂ ਵੀ ਕੋਈ ਸ਼ੰਕਾ ਹੈਗੀ ਵੀ ਇਹਨੇ ਪਹਿਲਾਂ ਵੀ ਕੋਈ ਹੋ ਸਕਦਾ ਲੈ ਕੇ ਗਿਆ ਹੋਵੇ ਮਾਲ ਪਹਿਲਾਂ?
ਜੀ ਬਿਲਕੁਲ, ਇਹਨੇ 3 ਨਵੰਬਰ ਤੋਂ ਲੈ ਕੇ ਕੱਲ ਤੱਕ ਵੀ ਇਦਾਂ ਦੀਆਂ ਕਨਸਾਈਨਮੈਂਟ ਇਥੋਂ ਪਿਕ ਕੀਤੀਆਂ।
3 ਨਵੰਬਰ ਤੋਂ ਕਿਹੜੀ ਜੇਲ੍ਹ ਤੋਂ ਬਾਹਰ ਹੈ ਜੀ?
ਕਪੂਰਥਲਾ ਜੇਲ੍ਹ ਤੋਂ।
ਸਰ, ਪੁੱਛ ਕੇ ਦੌਰਾਨ ਪਤਾ ਲੱਗਿਆ ਇਹ ਮਾਲ ਡਿਲੀਵਰ ਕਿੱਥੇ ਕਰਨਾ ਸੀ?
ਇਹਨੇ ਫਰਦਰ ਅੱਗੇ ਇੱਕ ਬੰਦੇ ਨੂੰ ਕਰਨਾ ਸੀ, ਉਹਨੂੰ ਅਸੀਂ ਅਜੇ ਉਹਦੀ ਟ੍ਰੇਲ ਫੋਲੋ ਕਰ ਰਹੇ ਹਾਂ, ਅਸੀਂ ਡਿਸਕਲੋਜ਼ ਨਹੀਂ ਇਸ ਵੇਲੇ ਕਰ ਸਕਦੇ।
ਸਰ, ਇਹ ਕਿੰਨੀ ਕੀਮਤ ਦਾ ਮਾਲ ਸੀ ਔਰ ਕਿੰਨਾ ਮਾਲ ਸੀ?
ਇਹਦੀ ਕੀਮਤ ਜੀ ਵੈਸੇ ਮਤਲਬ ਇੱਕ ਕਿਆਸ ਹੁੰਦਾ ਜਿਹੜਾ ਆਪਾਂ ਕਰਦੇ ਹਾਂ ਮਾਰਕੀਟ ਦੇ ਹਿਸਾਬ ਨਾਲ, ਇਹਨੂੰ ਅਸੀਂ ਐਗਜ਼ੈਕਟ ਨਹੀਂ ਵੈਸੇ ਕਹਿ ਸਕਦੇ ਵੀ ਕਿੰਨਾ।